ਸਵਾਗਤ ਹੈ ਜੀ ਤੁਹਾਡਾ, ਤੁਸੀਂ ਦੇਖ ਰਹੇ ਹੋ ਖਬਰ ਸਰਵੇਖਣ ਤੇ ਮੈਂ Hardeep Kaur ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਲੈ ਕੇ ਇਹ ਪ੍ਰੋਗਰਾਮ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਜਦੋਂ ਚੱਲ ਰਹੀਆਂ ਨੇ ਲੋਕ ਸਭਾ ਚੋਣਾਂ 2024 ਤੇ ਉਹਦੇ ਵਿੱਚ ਖਾਸ ਤੌਰ ਤੇ ਅੱਜ ਗੱਲ ਕਰਾਂਗੇ ਕਿ ਕੌਣ ਅੱਗੇ ਕੌਣ ਪਿੱਛੇ, ਕਿੰਨੀ ਵੋਟ ਕਿਹਦੇ ਹਿੱਸੇ, ਕਿਹਦੇ ਹੱਕ ਦੇ ਵਿੱਚ ਉਮੜ ਰਿਹਾ ਹੈ ਜਨ ਸੈਲਾਬ ਤੇ ਕੌਣ ਕਰ ਰਿਹਾ ਕਿਸੇ ਦੂਜੇ ਦੀ ਵੋਟ ਖਰਾਬ। ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਚਰਚਾ, ਨਾਲ ਦੀ ਨਾਲ ਚਰਚਾ ਕਰਾਂਗੇ khadoor sahib ਸੀਟ ਦੇ ਉੱਤੇ। Khadoor Sahib ਸੀਟ ਦੇ ਕਰਕੇ ਜਿਹੜੀਆਂ ਹੋਰ ਦੋ ਸੀਟਾਂ ਦੇ ਉੱਤੇ ਵੱਡਾ ਅਸਰ ਪੈਂਦਾ ਹੋਇਆ ਦਿਖਾਈ ਦੇ ਰਿਹਾ ਹੈ, ਉਹਦੇ ਬਾਬਤ ਗੱਲ ਕਰਾਂਗੇ ਤੇ ਨਾਲ ਹੀ ਗੱਲ ਕਰਾਂਗੇ ਲੁਧਿਆਣਾ ਤੇ ਬਠਿੰਡਾ ਸੀਟ ਦੀ। ਤੇ ਇਹਨਾਂ ਸਾਰੀਆਂ ਚੀਜ਼ਾਂ ਦੇ ਵਿਚਕਾਰ ਜਿਹੜੀ ਸਿਆਸਤ ਭਖੀ ਹੋਈ ਹੈ, ਜਦੋਂ ਸਿਰਫ 3 ਦਿਨ ਰਹਿ ਗਏ ਨੇ ਤੇ ਅਜਿਹੇ ਦੇ ਵਿੱਚ ਲੱਗਦਾ ਕੀ ਹੈ ਕਿ ਪੰਜਾਬ ਦਾ ਆਉਣ ਵਾਲੇ ਸਮੇਂ ਦੇ ਵਿੱਚ ਮਾਹੌਲ ਕੀ ਹੋਵੇਗਾ, ਉਹਦੇ ਬਾਬਤ ਸਾਰੀ ਗੱਲਬਾਤ ਕਰਾਂਗੇ। ਸੋ ਪ੍ਰੋਗਰਾਮ ਦਾ ਆਗਾਜ਼ ਕਰ ਲੈਂਦੇ ਹਾਂ khadoor sahib ਸੀਟ ਤੋਂ। Khadoor Sahib ਸੀਟ ਜਿਹੜੀ ਕਿ ਉਦੋਂ ਚਰਚਾ ਦੇ ਵਿੱਚ ਆਈ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਵਕੀਲ ਰਾਜਦੇਵ ਸਿੰਘ ਖਾਲਸਾ ਦੇ ਵੱਲੋਂ ਬਾਹਰ ਆ ਕੇ ਮੀਡੀਆ ਦੇ ਨਾਲ ਇਹ ਗੱਲਬਾਤ ਕੀਤੀ ਗਈ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰੀ election ਲੜਨਗੇ। ਇੱਕਦਮ ਸਿਆਸੀ ਗਲਿਆਰਿਆਂ ਦੇ ਵਿੱਚ ਇਹ ਚਰਚਾ ਹੋਣੀ ਸ਼ੁਰੂ ਹੋ ਗਈ। ਫਿਰ ਹੌਲੀ-ਹੌਲੀ ਜਦੋਂ ਦੂਜੇ ਕੈਂਡੀਡੇਟ ਸਾਰੇ ਨਾਮ ਕਲੀਅਰ ਹੋ ਗਿਆ ਕਿ ਦੂਜੀਆਂ ਜਿਹੜੀਆਂ ਚਾਰ ਰਵਾਇਤੀ ਪਾਰਟੀਆਂ, ਜਿਨ੍ਹਾਂ ਦੇ ਵਿੱਚ ਮੁੱਖ ਤੌਰ ਤੇ congress ਪਾਰਟੀ, shiromaniakalidal, ਭਾਰਤੀ ਜਨਤਾ ਪਾਰਟੀ, ਆਮ ਆਦਮੀ ਪਾਰਟੀ, ਕਿ ਇਹਨਾਂ ਦੇ ਜਿਹੜੇ ਕੈਂਡੀਡੇਟਸ ਨੇ ਇੱਥੋਂ election ਲੜ ਰਹੇ ਨੇ, ਤਾਂ ਉਹਨਾਂ ਨੂੰ ਲੱਗਣ ਲੱਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਹੁਰੀ ਜਦੋਂ ਹੁਣ ਚੋਣ ਮੈਦਾਨ ਦੇ ਵਿੱਚ ਆ ਗਏ ਨੇ, ਕਿਸੇ ਨੂੰ ਲੱਗਿਆ ਕਿ ਉਹ ਆਮ ਆਦਮੀ ਪਾਰਟੀ ਦੀ ਲਾਲਜੀਤ ਸਿੰਘ ਭੁੱਲਰ ਹੋਰਾਂ ਦੀ ਜਿਹੜੀ ਹੈਗੀ ਵੋਟ ਖਰਾਬ ਕਰਨਗੇ। ਕਿਸੇ ਨੂੰ ਲੱਗਿਆ ਕਿ ਵਿਰਸਾ ਸਿੰਘ ਵਲਟੋਹਾ ਦੀ, ਕਿਉਂਕਿ ਮੁੱਖ ਇੱਕ ਤਰੀਕੇ ਦੇ ਨਾਲ ਵਿਰੋਧੀ ਧਿਰ ਦੀ ਭੂਮਿਕਾ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਲਈ ਜੇਕਰ ਕੋਈ ਨਿਭਾ ਰਿਹਾ ਸੀ ਤਾਂ ਉਹ ਵਿਰਸਾ ਸਿੰਘ ਵਲਟੋਹਾ ਨਿਭਾ ਰਹੇ ਸੀ, ਕਿ ਉਹਨਾਂ ਦੀ ਵੋਟ ਖਰਾਬ ਹੋਏਗੀ। ਕਿਸੇ ਨੇ congress ਪਾਰਟੀ ਦੀ ਵੋਟ ਖਰਾਬ ਹੋਣ ਦੀ ਵੀ ਗੱਲ ਕੀਤੀ। ਪਰ ਭਾਈ ਅੰਮ੍ਰਿਤਪਾਲ ਸਿੰਘ ਦੀ ਚੋਣ ਮੁਹਿੰਮ, ਚੋਣ ਕੰਪੇਨ ਨੂੰ ਜਦੋਂ ਆ ਕੇ ਸੰਭਾਲਿਆ ਬੀਬੀ ਖਾਲੜਾ ਨੇ, ਜਦੋਂ ਨੌਜਵਾਨਾਂ ਦੇ ਵਿੱਚ ਉਹਨਾਂ ਦੇ ਪ੍ਰਤੀ ਇੱਕ ਵੱਡਾ ਉਤਸ਼ਾਹ ਦਿਖਾਈ ਦਿੱਤਾ, ਜਦੋਂ ਆਪ ਆ ਕੇ ਨੌਜਵਾਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਜਿੰਦਾਬਾਦ ਦੇ ਨਾਅਰੇ ਲਗਾਉਣੇ ਸ਼ੁਰੂ ਕੀਤੇ, ਤਾਂ ਇੱਕਦਮ ਸਿਆਸੀ ਫਿਜ਼ਾ ਬਦਲ ਗਈ। ਤੇ ਇਸ ਬਦਲੀ ਹੋਈ ਸਿਆਸੀ ਫਿਜ਼ਾ ਦੇ ਵਿੱਚ ਇਹਦਾ ਅਸਰ ਨਾ ਸਿਰਫ khadoor sahib ਸੀਟ ਤੇ ਰਿਹਾ, ਸਗੋਂ khadoor sahib ਤੋਂ ਅੱਗੇ ਚੱਲ ਕੇ ਇਹਦਾ ਅਸਰ ਦਿਖਾਈ ਦੇਣ ਲੱਗਾ ਏ ਫਰੀਦਕੋਟ ਸੀਟ ਤੇ, ਤੇ ਨਾਲ ਦੀ ਨਾਲ ਗੱਲ ਕਰ ਲਈਏ ਫਿਰੋਜ਼ਪੁਰ ਸੀਟ ਤੇ। ਕਿਹਾ ਇਹ ਜਾ ਰਿਹਾ ਏ ਕਿ ਜਿਸ ਤਰੀਕੇ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੀ ਚੋਣ ਮੁਹਿੰਮ ਨੂੰ ਨੌਜਵਾਨ ਆਪ ਅੱਗੇ ਆ ਕੇ ਸਕੂਟਰ ਰੈਲੀਆਂ ਕੱਢ ਰਹੇ ਨੇ, ਮੋਟਰਸਾਈਕਲ ਰੈਲੀਆਂ ਕੱਢ ਰਹੇ ਨੇ। ਹਰ ਇੱਕ ਚੀਜ਼ ਦਾ, ਨਿੱਕੀ ਨਿੱਕੀ ਚੀਜ਼, ਚਾਹੇ ਉਹ ਜਦੋਂ ਰੈਲੀ ਦੇ ਦੌਰਾਨ ਪਾਣੀ ਦੇ ਪ੍ਰਬੰਧ ਦੀ ਗੱਲ ਹੋਵੇ ਜਾਂ ਫਿਰ ਲੋਕਾਂ ਨੂੰ ਜਦੋਂ ਗੱਲਬਾਤ ਕਰਨੀ ਹੈ, ਉਹ ਜਿਹੜੇ ਸਪੀਕਰਸ ਦੀ ਜਿਹੜੀ ਜ਼ਰੂਰਤ ਪੈਂਦੀ ਆ ਉਹਨਾਂ ਦਾ ਪ੍ਰਬੰਧ ਹੋਵੇ, ਉਹਨਾਂ ਗੱਡੀਆਂ ਦੇ ਵਿੱਚ ਪਾਣੀ, ਉਹਨਾਂ ਗੱਡੀਆਂ ਦੇ ਵਿੱਚ ਪੈਟਰੋਲ ਪਾਉਣ ਦੇ ਪ੍ਰਬੰਧ ਦੀ ਜੇਕਰ ਗੱਲ ਹੋਵੇ ਤਾਂ ਉਹ ਸਾਰੀ ਦੀ ਸਾਰੀ ਨੌਜਵਾਨ ਵਰਗ ਆਪ ਦੇਖ ਰਿਹਾ। ਅਜਿਹੇ ਦੇ ਵਿੱਚ ਇਸ ਭਖੀ ਹੋਈ ਚੋਣ ਮੁਹਿੰਮ ਦਾ ਅਸਰ ਜਦੋਂ ਫਰੀਦਕੋਟ ਹੌਲੀ-ਹੌਲੀ ਪਹੁੰਚਣ ਲੱਗਿਆ ਏ ਤਾਂ ਤੁਸੀਂ ਦੇਖੋ ਕਿ ਇੱਕ ਨਾਮ ਹੌਲੀ-ਹੌਲੀ ਇੱਕਦਮ ਚਰਚਾ ਦੇ ਵਿੱਚ ਆ ਗਿਆ। ਜੇਕਰ ਗੱਲ ਕਰਾਂ ਅੱਜ ਤੋਂ ਇੱਕ ਹਫ਼ਤਾ ਪਹਿਲਾਂ ਦੀ ਜਾਂ ਗੱਲ ਕਰਾਂ 10 ਕੁ ਦਿਨ ਪਹਿਲਾਂ ਦੀ, ਤਾਂ ਭਾਈ ਸਰਬਜੀਤ ਸਿੰਘ ਖਾਲਸਾ ਹੋਰਾਂ ਦਾ ਨਾਮ ਅੱਗੇ ਨਹੀਂ ਸੀ। ਸਿਰਫ ਇੰਨੀ ਗੱਲ ਪਤਾ ਸੀ ਕਿ ਭਾਈ ਸਰਬਜੀਤ ਸਿੰਘ ਖਾਲਸਾ ਹੋਰੀ ਉਥੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ election ਲੜ ਰਹੇ ਨੇ, ਪਰ ਨਾਲ ਹੀ ਇਸ ਦਾ ਅਸਰ, khadoor sahib ਸੀਟ ਦਾ ਅਸਰ ਜਦੋਂ ਫਰੀਦਕੋਟ ਦੇ ਉੱਤੇ ਪਿਆ ਤਾਂ ਭਾਈ ਸਰਬਜੀਤ ਸਿੰਘ ਖਾਲਸਾ ਦੇ ਨਾਮ ਦੀ ਵੀ ਹੁਣ ਉੱਥੇ ਲਹਿਰ ਬਣਨੀ ਸ਼ੁਰੂ ਹੋ ਗਈ ਹੈ। ਤੇ ਇਸ ਬਣ ਰਹੀ ਲਹਿਰ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਹੰਸਰਾਜ ਹੰਸ, ਤੁਸੀਂ ਦੇਖੋ ਕਿ ਹੰਸਰਾਜ ਹੰਸ ਜਦੋਂ ਤੋਂ ਇੱਥੇ ਫਰੀਦਕੋਟ ਸੀਟ ਦੇ ਉੱਤੇ ਆਏ, ਆਂਦਿਆਂ ਹੀ ਉਹਨਾਂ ਨੇ ਕਿਸਾਨਾਂ ਦੇ ਉੱਤੇ ਫੁੱਲਾਂ ਦੀ ਵਰਖਾ ਕੀਤੀ। ਕਦੇ ਉਹ ਨਿਮਰ ਹੋਏ, ਕਦੇ ਤਿੱਖੇ ਹੋਏ ਤੇ ਕਦੇ ਭਾਵੁਕ ਹੋਏ। ਉਹਨਾਂ ਦਾ ਹਰ ਇੱਕ ਰੂਪ ਉੱਥੋਂ ਦੇ ਲੋਕਾਂ ਨੇ ਦੇਖਿਆ ਤੇ ਉਹਨਾਂ ਨੇ ਇੱਕ ਵੱਖਰਾ ਵੋਟ ਬੈਂਕ ਅਖਤਿਆਰ ਕਰ ਲਿਆ। ਪਰ ਨਾਲ ਦੀ ਨਾਲ ਜੇਕਰ ਗੱਲ ਕੀਤੀ ਜਾਵੇ ਕਰਮਜੀਤ ਅਨਮੋਲ ਹੁਣਾਂ ਦੀ, ਤਾਂ ਤੁਸੀਂ ਦੇਖੋ ਕਿ ਕਰਮਜੀਤ ਅਨਮੋਲ ਜਿਹੜੇ ਕਿ ਕਲਾਕਾਰ ਨੇ, ਜਿਹੜੇ ਕਿ ਮੌਜੂਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਸਿੰਘ ਹੋਰਾਂ ਦੇ ਜਿਗਰੀ ਯਾਰ ਨੇ, ਜਿਨ੍ਹਾਂ ਦੀ ਛਵੀ ਲੋਕਾਂ ਦੇ ਵਿੱਚ ਮੰਨਿਆ ਜਾਂਦਾ ਕਿ ਬੜੀ ਸਾਫ਼ ਸੁਥਰੀ ਆ, ਰਹਿਮਦਿਲ ਨੇ, ਤੇ ਨਾਲ ਦੀ ਨਾਲ ਜੇਕਰ ਗੱਲ ਕਰਾਂ ਜਿਨ੍ਹਾਂ ਦੇ ਚੋਣ ਪ੍ਰਚਾਰ ਦੇ ਵਿੱਚ ਵੱਡੇ ਵੱਡੇ ਸਿਤਾਰੇ ਜਿਹੜੇ ਆ ਕੇ ਉੱਥੇ ਫਰੀਦਕੋਟ ਦੇ ਵਿੱਚ ਹਾਜ਼ਰੀ ਭਰ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਮੁੱਖ ਤੌਰ ਤੇ ਗਿੱਪੀ ਗਰੇਵਾਲ ਦਾ ਨਾਮ ਵੀ ਸਾਹਮਣੇ ਆਇਆ। ਤਾਂ ਤੁਸੀਂ ਦੇਖੋ ਕਿ ਉਸ ਸਮੇਂ ਤੱਕ ਇਹ ਗੱਲ ਕਹੀ ਜਾ ਰਹੀ ਸੀ ਕਿ ਇਸ ਸੀਟ ਦੇ ਉੱਤੇ ਜੇਕਰ ਮੁੱਖ ਮੁਕਾਬਲਾ ਕਿਸੇ ਦੇ ਵਿਚਕਾਰ ਹੈ ਤਾਂ ਉਹ ਕਿਹਾ ਜਾ ਰਿਹਾ ਸੀ ਕਰਮਜੀਤ ਅਨਮੋਲ ਤੇ ਨਾਲ ਦੀ ਨਾਲ ਹੰਸਰਾਜ ਹੰਸ ਹੋਰਾਂ ਦੇ ਵਿਚਕਾਰ ਤਿੱਖਾ ਜਿਹੜਾ ਹੈਗਾ ਮੁਕਾਬਲਾ ਚੱਲ ਰਿਹਾ ਸੀ। ਲੇਕਿਨ ਭਾਈ ਸਰਬਜੀਤ ਸਿੰਘ ਖਾਲਸਾ ਹੋਰਾਂ ਦੀ ਭਖੀ ਹੋਈ ਚੋਣ ਮੁਹਿੰਮ ਨੇ ਇਸ ਨੂੰ ਦਰਕਿਨਾਰ ਕਰਕੇ ਰੱਖ ਦਿੱਤਾ ਤੇ ਹੁਣ ਇੱਕ ਤਰੀਕੇ ਨਾਲ ਤਿਕੋਣਾ ਮੁਕਾਬਲਾ ਹੋ ਗਿਆ। ਹਾਲਾਂਕਿ ਜੇਕਰ ਗੱਲ ਕਰਾਂ ਭਾਈ ਸਰਬਜੀਤ ਸਿੰਘ ਖਾਲਸਾ ਹੋਰਾਂ ਦੀ ਉਹ ਵੀਡੀਓ ਜਿਸ ਦੇ ਵਿੱਚ ਉਹਨਾਂ ਨੇ ਵੀ ਇੱਕ ਭਾਵੁਕ ਹੋ ਕੇ ਲੋਕਾਂ ਨੂੰ ਅਪੀਲ ਕੀਤੀ ਕਿ ਉਹਨਾਂ ਨੇ ਆਪਣੇ ਪਿਤਾ ਦੀ ਜਿਸ ਤਰੀਕੇ ਨਾਲ ਉਹਨਾਂ ਦੀ ਸ਼ਹਾਦਤ ਹੋਈ ਆ ਤੇ ਉਸ ਤੋਂ ਬਾਅਦ ਉਹ ਕਹਿੰਦੇ ਕਿ ਮੈਂ ਤੁਹਾਡੇ ਤੋਂ ਮੰਗਦਾ ਕੁਝ ਨਹੀਂ, ਜੇਕਰ ਮੈਂ ਤੁਹਾਡੇ ਤੋਂ ਕੁਝ ਮੰਗਦਾ ਏ ਤਾਂ ਉਹ ਮੈਨੂੰ ਵੋਟ ਦੇ ਦੇਣਾ। ਤਾਂ ਤੁਸੀਂ ਦੇਖੋ ਕਿ ਉਸ ਤੋਂ ਬਾਅਦ ਸਿਆਸੀ ਫਿਜ਼ਾ ਪੂਰੀ ਤਰ੍ਹਾਂ ਦੇ ਨਾਲ ਬਦਲ ਚੁੱਕੀ ਹੈ। ਤੇ ਹੁਣ ਗੱਲ ਕਰੀਏ ਫਰੀਦਕੋਟ ਸੀਟ ਤੇ ਵੀ ਲਗਾਤਾਰ ਜਿਹੜਾ ਹੈਗਾ ਵੱਡੇ ਰੂਪ ਦੇ ਵਿੱਚ ਇੱਕ ਤਰੀਕੇ ਦੇ ਨਾਲ ਅਗਲੀ ਕਤਾਰ ਦੇ ਵਿੱਚ ਖੜੇ ਹੋ ਗਏ ਨੇ ਸਰਬਜੀਤ ਸਿੰਘ ਖਾਲਸਾ।
ਗੱਲ ਕਰਾਂਗੇ ਇਸੇ ਦੇ ਨਾਲ ਹੀ ਹੋਰ ਕਿਹੜੀ ਸੀਟ ਦੇ ਉੱਤੇ ਅਸਰ ਪਿਆ ਹੈ। ਅਸਰ ਤਾਂ ਬਾਈ ਜੀ ਜੇਕਰ ਗੱਲ ਕਰੀਏ ਤਾਂ ਫਿਰੋਜ਼ਪੁਰ ਸੀਟ ਨੇ ਵੀ ਕਬੂਲਿਆ ਏ। ਫਿਰੋਜ਼ਪੁਰ ਸੀਟ ਦੇ ਉੱਤੇ ਵੀ ਜਿੱਥੇ ਅਸੀਂ ਗੱਲ ਕਰੀਏ ਕਿ ਨਰਦੇਵ ਸਿੰਘ ਬੌਬੀ ਮਾਨ ਤੇ ਨਾਲ ਦੀ ਨਾਲ ਸ਼ੇਰ ਸਿੰਘ ਘੁਬਾਇਆ, ਇਹ ਵੀ ਜਿਹੜਾ ਚਰਚਾ ਦਾ ਵਿਸ਼ਾ ਬਣ ਗਏ ਨੇ ਤੇ ਇੱਥੇ ਵੀ khadoor sahib ਸੀਟ ਦਾ ਅਸਰ ਜਿਹੜਾ ਹੈਗਾ ਦਿਖਾਈ ਦੇਣ ਲੱਗਾ ਏ। ਇੱਥੇ ਵੀ ਲੱਗਣ ਲੱਗਾ ਏ ਕਿ ਇਹਨਾਂ ਦਾ ਹੀ ਸਾਥੀ ਜਿਹੜਾ ਹੈਗਾ ਅੱਗੇ ਵੱਲ ਨੂੰ ਚਲਾ ਜਾਵੇਗਾ। ਹੁਣ ਗੱਲ ਕਰ ਲੈਂਦੇ ਆ ਲੁਧਿਆਣਾ ਸੀਟ ਦੀ। ਲੁਧਿਆਣਾ ਸੀਟ ਆਖਿਰਕਾਰ ਚਰਚਾ ਦੇ ਵਿੱਚ ਕਿਉਂ? ਕੀ ਇਸ ਕਰਕੇ ਕਿ ਉੱਥੇ ਇੱਕ ਸਮੇਂ ਸਾਥੀ ਰਹੇ ਦੋ ਉਮੀਦਵਾਰ, ਜਿਨ੍ਹਾਂ ਦੇ ਵਿੱਚ ਗੱਲ ਕਰਾਂ ਰਵਨੀਤ ਸਿੰਘ ਬਿੱਟੂ, ਜਿਨ੍ਹਾਂ ਦੇ ਵਿੱਚ ਗੱਲ ਕਰਾਂ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਹੜੇ ਕਿ ਇੱਕ ਸਮੇਂ ਇੱਕੋ ਹੀ ਪਾਰਟੀ ਦੇ ਵਿੱਚ ਸੀ, ਉਹ ਹੁਣ ਇੱਕ ਦੂਜੇ ਦੇ ਆਹਮੋ ਸਾਹਮਣੇ ਨੇ। ਗੱਲ ਕਰੀਏ ਅਮਰਿੰਦਰ ਸਿੰਘ ਰਾਜਾ ਵੜਿੰਗ ਜੋ ਕਿ ਪੰਜਾਬ ਪ੍ਰਦੇਸ਼ congress ਕਮੇਟੀ ਦੇ ਪ੍ਰਧਾਨ ਨੇ, ਤੇ ਦੂਜੇ ਪਾਸੇ ਰਵਨੀਤ ਸਿੰਘ ਬਿੱਟੂ ਜਿਹੜੇ ਕਿ congress ਪਾਰਟੀ ਨੂੰ ਅਲਵਿਦਾ ਕਹਿ ਕੇ ਜਿਨ੍ਹਾਂ ਨੇ ਆਪਣੇ ਹੱਥ ਦੇ ਵਿੱਚ ਫੁੱਲ ਫੜ ਲਿਆ ਏ, ਕਮਲ ਦਾ ਫੁੱਲ ਫੜ ਲਿਆ ਏ, ਉਹਨਾਂ ਦੇ ਵਿਚਕਾਰ ਜਿਹੜਾ ਹੈਗਾ ਤਿੱਖਾ ਮੁਕਾਬਲਾ ਏ। ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਪਾਸੇ ਜਿੱਥੇ ਰਵਨੀਤ ਬਿੱਟੂ ਕੁਝ ਸਮੇਂ ਤੋਂ ਕਹਿੰਦੇ ਆ ਰਹੇ ਸੀ, ਕਿਉਂਕਿ ਜੇਕਰ ਗੱਲ ਕਰੀਏ ਲੁਧਿਆਣਾ ਲੋਕ ਸਭਾ ਹਲਕੇ ਦੀ ਤਾਂ ਕਿਹਾ ਜਾਂਦਾ ਹੈ ਕਿ ਉੱਥੇ ਪ੍ਰਵਾਸੀ ਭਾਈਚਾਰੇ ਦੀ ਜਿਹੜੀ ਵੋਟ ਆ ਸਭ ਤੋਂ ਵੱਧ ਆ, ਤੇ ਕਿਹਾ ਜਾ ਰਿਹਾ ਏ ਸੀ ਇਹ ਤੇ ਮੰਨਿਆ ਵੀ ਇਹ ਜਾ ਰਿਹਾ ਸੀ ਕਿ ਉੱਥੇ ਰਵਨੀਤ ਬਿੱਟੂ ਹੋਰਾਂ ਨੇ ਜਿੱਤ ਜਾਣਾ ਏ। ਪਰ ਜਿਸ ਤਰੀਕੇ ਦਾ ਬਿਆਨ ਅਮਿਤ ਸ਼ਾਹ ਖਾਸ ਤੌਰ ਤੇ ਲੁਧਿਆਣਾ ਦੇ ਵਿੱਚ ਜਦੋਂ ਆਉਂਦੇ ਨੇ ਤੇ ਕਹਿੰਦੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੈਗੀ ਸਰਕਾਰ ਟੁੱਟ ਜਾਵੇਗੀ, ਇਹਦਾ ਜਿਹੜਾ ਹੈਗਾ ਅਸਰ ਇੱਕ ਤਰੀਕੇ ਦੇ ਨਾਲ ਲੋਕਾਂ ਨੇ ਕਬੂਲਿਆ। ਤੇ ਉਸ ਤੋਂ ਬਾਅਦ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਸ ਤਰੀਕੇ ਨਾਲ ਉੱਥੇ ਵਿਚਰ ਰਹੇ ਨੇ, ਚਾਹੇ ਉਹਨਾਂ ਦੀ ਧਰਮ ਪਤਨੀ ਦੀ ਗੱਲ ਕਰੀਏ, ਸੁਪਤਨੀ ਦੀ ਗੱਲ ਕਰੀਏ, ਜਿਹੜੇ ਕਿ ਅੰਮ੍ਰਿਤਾ ਵੜਿੰਗ, ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਚੋਣ ਕੰਪੇਨ ਸੰਭਾਲ ਰਹੇ ਨੇ। ਜਿਸ ਤਰੀਕੇ ਨਾਲ ਇੰਸਟਾਗ੍ਰਾਮ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਇੱਕ ਆਮ ਜਿਹੇ ਬੰਦੇ ਦਾ ਮੈਸੇਜ ਆਉਂਦਾ ਹੈ ਕਿ ਤੁਸੀਂ ਮੇਰੇ ਗਰੀਬ ਦੇ ਘਰ ਵੀ ਚਰਨ ਪਾਓ, ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਉੱਥੇ ਪਹੁੰਚ ਜਾਂਦੇ ਨੇ, ਲੋਕਾਂ ਦਾ ਪਿਆਰ ਬਟੋਰ ਲੈਂਦੇ ਨੇ। ਕਾਫੀ ਹੱਦ ਤੱਕ ਜੇਕਰ ਗੱਲ ਕਰੀਏ ਤਾਂ ਉੱਥੇ ਜਿਹੜਾ ਹੈਗਾ ਅਸੀਂ ਗੱਲ ਕਰੀਏ ਮੁਕਾਬਲਾ ਉੱਥੇ ਅਸ਼ੋਕ ਪਰਾਸ਼ਰ ਪੱਪੀ, ਜਿਨ੍ਹਾਂ ਦੇ ਲਈ ਅੱਜ ਹੀ ਰਾਘਵ ਚੱਢਾ ਜਿਹੜੇ ਕਿ ਆਪਣੇ ਅੱਖਾਂ ਦੇ ਇਲਾਜ ਤੋਂ ਬਾਅਦ ਲੁਧਿਆਣਾ ਦੇ ਵਿੱਚ ਪਹਿਲੇ ਚੋਣ ਪ੍ਰਚਾਰ ਦੇ ਵਿੱਚ ਪਹੁੰਚੇ ਨੇ, ਅੱਖਾਂ ਦੇ ਉੱਤੇ ਕਾਲੀਆਂ ਐਨਕਾਂ ਲਗਾ ਕੇ ਅੱਜ ਉਹਨਾਂ ਨੇ ਵੀ ਉੱਥੇ ਚੋਣ ਪ੍ਰਚਾਰ ਅਸ਼ੋਕ ਪਰਾਸ਼ਰ ਪੱਪੀ ਦੇ ਹੱਕ ਦੇ ਵਿੱਚ ਕੀਤਾ ਹੈ। ਤੇ ਇਸ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਵੀ ਉੱਥੇ ਜਾ ਕੇ ਚੋਣ ਪ੍ਰਚਾਰ ਕਰ ਚੁੱਕੇ ਨੇ। ਪਰ ਬਾਵਜੂਦ ਇਸ ਦੇ shiromaniakalidal ਦੇ ਉਮੀਦਵਾਰ ਉੱਥੇ ਰਣਜੀਤ ਸਿੰਘ ਢਿੱਲੋਂ ਵੀ ਨੇ। ਫਿਰ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਰਵਨੀਤ ਬਿੱਟੂ ਦੇ ਵਿਚਕਾਰ ਹੀ ਜਿਹੜਾ ਟਕਰਾਅ ਕਿਉਂ, ਉਹਨਾਂ ਦਾ ਹੀ ਨਾਮ ਮੁੱਖ ਤੌਰ ਤੇ ਅੱਗੇ ਕਿਉਂ, ਉਹਨਾਂ ਦੇ ਹੀ ਆਹਮੋ ਸਾਹਮਣੇ ਹੋਣ ਦੀ ਖਬਰ ਕਿਉਂ? ਕਾਰਨ ਇਸ ਕਰਕੇ ਕਿ ਜੇਕਰ ਰਵਨੀਤ ਬਿੱਟੂ ਦੀ ਗੱਲ ਕਰੀਏ ਤਾਂ ਰਵਨੀਤ ਬਿੱਟੂ ਦੀ ਆਪਣੀ ਬੇਸ਼ੱਕ ਲੁਧਿਆਣਾ ਦੇ ਵਿੱਚ ਵੋਟ ਬਹੁਤ ਘੱਟ ਹੋਵੇ, ਲੇਕਿਨ ਪ੍ਰਵਾਸੀ ਭਾਈਚਾਰੇ ਦੀ ਵੋਟ, ਖਾਸ ਤੌਰ ਤੇ ਉਹ ਪ੍ਰਵਾਸੀ ਭਾਈਚਾਰਾ ਜਿਹੜੀ ਭਾਰਤੀ ਜਨਤਾ ਪਾਰਟੀ ਦੇ ਨਾਲ ਤੁਰਦਾ ਏ, ਉਹਨਾਂ ਦੀ ਵੋਟ ਬਹੁਤਾਤ ਦੇ ਵਿੱਚ ਹੈ। ਤੇ ਦੂਜੇ ਪਾਸੇ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਨ੍ਹਾਂ ਦੇ ਲਈ ਇਹ ਵਾਰ-ਵਾਰ ਪ੍ਰਚਾਰ ਕੀਤਾ ਗਿਆ ਕਿ ਇਹ ਬਾਹਰੀ ਨੇ, ਪਰ ਉਹ ਹਮੇਸ਼ਾ ਹੀ ਉਥੋਂ ਇਹ ਕਹਿੰਦੇ ਹੋਏ ਨਜ਼ਰ ਆਏ ਕਿ ਪੰਜਾਬ ਪ੍ਰਦੇਸ਼ congress ਕਮੇਟੀ ਦੇ ਪ੍ਰਧਾਨ ਨੇ, ਕਿਤੋਂ ਵੀ election ਲੜ ਸਕਦੇ ਨੇ, ਤੇ ਹੁਣ election ਲੜ ਰਹੇ ਨੇ। ਤੇ ਹੁਣ ਇੱਕ ਦੂਜੇ ਦੇ ਜੇਕਰ ਗੱਲ ਕਰੀਏ ਤਾਂ ਬਿਲਕੁਲ ਆਹਮੋ ਸਾਹਮਣੇ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਰਵਨੀਤ ਸਿੰਘ ਬਿੱਟੂ ਨੇ। ਕਿਹਾ ਇਹ ਜਾ ਰਿਹਾ ਕਿ ਦੋਨਾਂ ਦੇ ਵਿਚਕਾਰ ਜਿਹੜਾ ਮੁਕਾਬਲਾ ਏ ਬੜਾ ਤਿੱਖਾ ਏ, ਬੜਾ ਕੈੜਾ ਏ। ਗੱਲ ਖਾਸ ਤੌਰ ਤੇ ਕਰਨੀ ਹੈ ਇੱਥੇ shiromaniakalidalam ਦੀ। shiromaniakalidalam ਜਿਹੜਾ ਕਿ ਆਪਣੀ ਹੋਂਦ ਦੀ ਲੜਾਈ ਲੜ ਰਿਹਾ ਹੈ, ਜਿਹਦੇ ਬਾਬਤ ਇਹ ਗੱਲ ਕਹੀ ਜਾ ਰਹੀ ਹੈ ਕਿ ਅੱਜ ਦੀ ਡੇਟ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਲਈ ਸਭ ਤੋਂ ਵੱਡੀ ਚੁਣੌਤੀ ਕਿਹੜੀ ਹੈ, ਤੁਸੀਂ ਆਪ ਬਾਖੂਬੀ ਜਾਣਦੇ ਹੋ, ਉਹ ਹੈ ਬਠਿੰਡਾ ਲੋਕ ਸਭਾ ਸੀਟ, ਜਿੱਥੇ ਕਿ ਪੂਰੇ ਹੀ ਬਾਦਲ ਪਰਿਵਾਰ ਦਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ ਏ ਕਿ ਉੱਥੋਂ ਉਹ ਸੀਟ ਜਿਹੜੀ ਹੈਗੀ ਕੱਢੀ ਜਾ ਸਕੇ। ਗੁਰਮੀਤ ਸਿੰਘ ਖੁੱਡੀਆਂ, ਜਿਨ੍ਹਾਂ ਦੇ ਬਾਰੇ ਲੋਕਾਂ ਦੇ ਵਿੱਚ ਚਰਚਾ ਹੈ, ਲੋਕ ਇਹ ਕਹਿੰਦੇ ਨੇ ਕਿ ਦਰਵੇਸ਼ ਸਿਆਸਤਦਾਨ ਨੇ। ਤੇ ਦੂਜੇ ਪਾਸੇ ਨਾਲ ਹੀ ਗੱਲ ਕਰੀਏ ਬੀਬੀ ਹਰਸਿਮਰਤ ਕੌਰ ਬਾਦਲ ਦੀ, ਜਿਹੜੇ ਕਹਿੰਦੇ ਨੇ ਕਿ ਮੈਂ ਕਿਸਾਨਾਂ ਦੇ ਲਈ ਵੱਡੀ ਜਿਹੜੀ ਹੈਗੀ ਕੁਰਬਾਨੀ ਦਿੱਤੀ ਆ, ਉਹ ਨੇ। ਦੋਨਾਂ ਦੇ ਵਿਚਕਾਰ ਜਿਹੜਾ ਹੈਗਾ ਬੜਾ ਜਿਹੜਾ ਫਸਵਾਂ ਜਿਹੜਾ ਇਹ ਮੁਕਾਬਲਾ ਹੈ। ਹਾਲਾਂਕਿ ਜੇਕਰ ਗੱਲ ਕਰੀਏ ਤਾਂ ਉੱਥੇ ਕੈਂਡੀਡੇਟ ਹੋਰ ਵੀ ਨੇ ਆਜ਼ਾਦ ਉਮੀਦਵਾਰ ਦੇ ਤੌਰ ਤੇ, ਮਾਫੀ ਚਾਹਾਂਗੀ, shiromaniakalidalamritsar ਤੋਂ ਲੱਖਾ ਸਿਧਾਣਾ ਵੀ ਉੱਥੇ ਜਿਹੜਾ ਚੋਣ ਮੈਦਾਨ ਦੇ ਵਿੱਚ ਨੇ। ਪਰ ਜੇਕਰ ਗੱਲ ਕਰੀਏ ਤਾਂ ਮੁੱਖ ਮੁਕਾਬਲਾ ਗੁਰਮੀਤ ਸਿੰਘ ਖੁੱਡੀਆਂ ਤੇ ਹਰਸਿਮਰਤ ਕੌਰ ਬਾਦਲ ਦੇ ਵਿਚਕਾਰ ਹੈ। ਹਾਲਾਂਕਿ shiromaniakalidalam ਮੰਨ ਕੇ ਚੱਲ ਰਿਹਾ ਕਿ ਅਨੰਦਪੁਰ ਸਾਹਿਬ ਸੀਟ, ਜਿੱਥੇ ਕਿ ਉਹਨਾਂ ਦੇ ਉਮੀਦਵਾਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਜਿਹੜੇ ਕਿ ਪਹਿਲਾਂ ਵੀ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ, ਉਹ ਇਸ ਸੀਟ ਤੋਂ election ਲੜ ਰਹੇ ਨੇ। ਤੇ ਨਾਲ ਹੀ ਗੱਲ ਕਰੀਏ ਉੱਥੇ ਦੂਜੇ ਉਮੀਦਵਾਰ ਜਿਹੜੇ ਮੁੱਖ ਮੁਕਾਬਲੇ ਦੇ ਵਿੱਚ ਜਿਨ੍ਹਾਂ ਨੂੰ ਮੰਨਿਆ ਜਾ ਰਿਹਾ, ਉਹ ਕੌਣ ਨੇ? ਮਾਲਵਿੰਦਰ ਸਿੰਘ ਕੰਗ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਉਹਨਾਂ ਦੇ ਵਿਚਕਾਰ ਜਿਹੜਾ ਹੈਗਾ ਕੈੜਾ ਮੁਕਾਬਲਾ ਜਿਹੜਾ ਦੇਖਣ ਨੂੰ ਮਿਲ ਰਿਹਾ। ਤੇ shiromaniakalidalam ਇਹ ਮੰਨ ਕੇ ਚੱਲ ਰਿਹਾ ਕਿ ਇਹ ਜਿਹੜੀ ਇਹ ਸੀਟ ਇਹ ਵੀ ਸਾਡੇ ਜਿਹੜਾ ਹੈਗਾ ਹਿੱਸੇ ਆ ਸਕਦੀ ਹੈ। ਹਾਲਾਂਕਿ shiromaniakalidalam ਫਿਰੋਜ਼ਪੁਰ ਸੀਟ ਦੇ ਉੱਤੇ ਵੀ ਆਪਣਾ ਦਾਅਵਾ ਪ੍ਰਗਟਾਉਂਦਾ ਹੋਇਆ ਨਜ਼ਰ ਆ ਰਿਹਾ, ਪਰ ਦੇਖਣਾ ਇਹ ਹੋਵੇਗਾ ਕਿ ਲੋਕ ਸਭਾ ਚੋਣਾਂ 2024 ਦੇ ਦੌਰਾਨ ਕੀ ਵਾਕਈ shiromaniakalidalam ਜਿਹੜਾ ਕਿ ਲਗਾਤਾਰ ਗੱਲ ਕਰ ਰਿਹਾ ਕਿ ਇਹ ਤਿੰਨ ਸੀਟਾਂ ਸਾਡੀਆਂ ਪੱਕੀਆਂ ਨੇ, ਉਹ ਆਪਣੀ ਮੁੱਖ ਸੀਟ ਭਾਵ ਹਰਸਿਮਰਤ ਕੌਰ ਬਾਦਲ ਦੀ ਮੁੱਖ ਸੀਟ ਬਠਿੰਡਾ ਲੋਕ ਸਭਾ ਸੀਟ ਆਪਣੀ ਬਚਾ ਪਾਉਂਦਾ ਹੈ। ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਜਿਹੜੀ ਹੈਗੀ ਅਸੀਂ ਨਜ਼ਰ ਬਣਾ ਕੇ ਰੱਖਣੀ ਆ। ਪਰ ਨਾਲ ਦੀ ਨਾਲ ਮੈਂ ਗੱਲ ਕੀਤੀ ਸੀ ਕਿ ਲੁਧਿਆਣਾ ਲੋਕ ਸਭਾ ਸੀਟ ਜਿਹੜੀ ਹੈਗੀ ਸਭ ਤੋਂ ਵੱਧ ਚਰਚਾ ਦੇ ਵਿੱਚ, ਉਹਦਾ ਵੱਡਾ ਕਾਰਨ ਇਹ ਵੀ ਆ ਕਿ ਉੱਥੇ ਬੈਂਸ ਭਰਾਵਾਂ ਤੇ ਨਾਲ ਦੀ ਨਾਲ ਜੇਕਰ ਅਸੀਂ ਗੱਲ ਕਰੀਏ ਬੈਂਸ ਭਰਾਵਾਂ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਰਵਨੀਤ ਬਿੱਟੂ ਨੂੰ ਜਿਹੜਾ ਹੈਗਾ ਘੇਰਿਆ ਗਿਆ, ਜਿਸ ਤਰੀਕੇ ਦੀਆਂ ਜਿਹੜੀਆਂ ਆਡੀਓਜ਼ ਜਿਹੜੀਆਂ ਵਾਇਰਲ ਹੋਈਆਂ, ਉਸ ਤੋਂ ਬਾਅਦ ਵੀ ਰਵਨੀਤ ਬਿੱਟੂ ਦੇ ਨਾਮ ਨੂੰ ਢਾਹ ਲੱਗੀ ਤੇ ਜਿਸ ਤਰੀਕੇ ਦੇ ਨਾਲ ਹੁਣ ਬੈਂਸ ਭਰਾ ਤੇ ਆਸ਼ੂ ਜਿਹੜੇ ਕਿ congress ਪਾਰਟੀ ਤੋਂ ਹੀ ਨੇ, ਜਦੋਂ ਉਹ ਦਿਲ ਤੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਨਾਲ ਚੱਲ ਰਹੇ ਨੇ, ਤਾਂ ਕਾਫੀ ਹੱਦ ਤੱਕ ਇਹ ਲੱਗਦਾ ਹੈ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਹਾਲ ਦੀ ਘੜੀ ਦੇ ਵਿੱਚ ਰਵਨੀਤ ਬਿੱਟੂ ਦੇ ਨਾਲ ਜਿੱਥੇ ਪ੍ਰੋਪਰ ਮੁਕਾਬਲੇ ਦੇ ਵਿੱਚ ਨੇ, ਪਰ ਕਿਤੇ ਨਾ ਕਿਤੇ ਫੇਰ ਵੀ ਥੋੜ੍ਹਾ ਜਿਹਾ ਅੱਗੇ ਚੱਲਦੇ ਹੋਏ ਦਿਖਾਈ ਦੇ ਰਹੇ ਨੇ। ਸੰਗਰੂਰ ਲੋਕ ਸਭਾ ਹਲਕਾ ਸੀਟ, ਸੰਗਰੂਰ ਲੋਕ ਸਭਾ ਹਲਕਾ ਸੀਟ ਦੀ ਗੱਲ ਕਰੀਏ ਤਾਂ ਜਿਸ ਤਰੀਕੇ ਨਾਲ ਮੈਂ ਗੱਲ ਕੀਤੀ ਸੀ ਕਿ ਇੱਕ ਹੋਰ ਸੀਟ ਜਿਹਦੇ ਉੱਤੇ ਅਸਰ ਦਿਖਾ ਰਹੀ ਹੈ ਦੇ ਰਿਹਾ, khadoor sahib ਪਹਿਲੀ ਸੀਟ ਭਾਈ amritpal singh ਦੀ, ਦੂਜੀ ਸੀਟ ਅਸੀਂ ਗੱਲ ਕੀਤੀ ਸੀ ਫਰੀਦਕੋਟ ਤੋਂ ਭਾਈ ਸਰਬਜੀਤ ਸਿੰਘ ਖਾਲਸਾ ਦੀ ਸੀਟ, ਤੇ ਤੀਜੀ ਸੀਟ ਜਿਹੜੀ ਕਿ ਸਿਆਸੀ ਫਿਜ਼ਾ ਦੇ ਵਿੱਚ ਜਿਸ ਨੇ ਸਿਆਸਤ ਦੀ ਬਾਜੀ ਨੂੰ ਪਲਟ ਦਿੱਤਾ ਏ, ਉਹ ਹੈ ਸੰਗਰੂਰ ਸੀਟ, ਜਿਹੜੀ ਕਿ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਜਿਸ ਨੂੰ ਆਪਣੀ ਸਿਆਸੀ ਰਾਜਧਾਨੀ ਕਹਿੰਦੀ ਹੈ, ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਦੀ ਨਰਸਰੀ ਹੈ ਸੰਗਰੂਰ ਸੀਟ, ਜਿੱਥੇ ਕਿ ਮੀਤ ਹੇਰ ਦੇ ਨਾਮ ਦੇ ਲਗਾਤਾਰ ਜਿਹੜੇ ਚਰਚੇ ਚੱਲੇ, ਜਿੱਥੇ ਕਿ ਜਦੋਂ ਸੁਖਪਾਲ ਸਿੰਘ ਖਹਿਰਾ ਸੀ ਉੱਥੇ ਜਦੋਂ ਪਹੁੰਚਦੇ ਨੇ ਤੇ ਜਿੱਥੇ ਦਲਬੀਰ ਗੋਲਡੀ ਸੁਖਪਾਲ ਸਿੰਘ ਖਹਿਰਾ ਦਾ ਸਾਥ ਛੱਡ ਕੇ, congress ਪਾਰਟੀ ਨੂੰ ਛੱਡ ਕੇ ਜਦੋਂ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਜਾਂਦੇ ਨੇ, ਤੇ ਉੱਥੇ ਚਰਚੇ ਇਹ ਚੱਲੇ ਕਿ ਆਮ ਆਦਮੀ ਪਾਰਟੀ ਦਾ ਪੱਲੜਾ ਭਾਰੀ ਹੋ ਗਿਆ, ਬਾਕੀ ਸਾਰੇ ਹੇਠਾਂ ਰਹਿ ਗਏ। ਪਰ ਤੁਸੀਂ ਦੇਖੋ ਕਿ ਇੱਕਦਮ ਸਿਆਸਤ ਹੁਣ ਕਿਵੇਂ ਬਦਲਣ ਲੱਗੀ ਕਿ ਇਸੇ ਹੀ ਸੀਟ ਤੋਂ ਜਿਮਨੀ ਚੋਣ ਜਿੱਤੀ ਸੀ ਭਾਈ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ। ਸਿਮਰਨਜੀਤ ਸਿੰਘ ਮਾਨ ਦੇ ਨਾਮ ਦੇ ਨਾਅਰੇ ਵੀ ਹੁਣ ਇਸ ਫਿਜ਼ਾ ਦੇ ਵਿੱਚ ਸੰਗਰੂਰ ਦੀ ਸਿਆਸਤ ਦੇ ਵਿੱਚ ਲੱਗਦੇ ਹੋਏ ਦਿਖਾਈ ਦੇ ਰਹੇ ਨੇ, ਤੇ ਉੱਥੇ ਲੋਕਾਂ ਦੇ ਮੂੰਹ ਦੇ ਉੱਤੋਂ ਜਿਹੜੀ ਗੱਲ ਸੁਣਨ ਨੂੰ ਮਿਲ ਰਹੀ ਆ ਕਿ ਸਭ ਤੋਂ ਵੱਧ ਜੇਕਰ ਉਸ ਹਲਕੇ ਦਾ ਵਿਕਾਸ ਕਿਸੇ ਨੇ ਕਰਵਾਇਆ ਹੈ ਤਾਂ ਉਹ ਭਾਈ ਸਿਮਰਨਜੀਤ ਸਿੰਘ ਮਾਨ ਨੇ। ਦੇਖਣਾ ਇਹ ਹੋਵੇਗਾ ਕਿ ਤਿੰਨਾਂ ਇਹ ਸੀਟਾਂ ਦੇ ਉੱਤੇ khadoor sahib, ਸੰਗਰੂਰ ਤੇ ਨਾਲ ਦੀ ਨਾਲ ਗੱਲ ਕਰੀਏ ਫਰੀਦਕੋਟ, ਇਹਨਾਂ ਤਿੰਨਾਂ ਦੇ ਉੱਤੇ ਜਿਸ ਤਰੀਕੇ ਨਾਲ ਸਿਆਸਤ ਦੀ ਪਲਟ ਵਾਰ ਵੱਜੀ ਹੈ, ਜਿਸ ਤਰੀਕੇ ਦੇ ਨਾਲ ਇਹ ਤਿੰਨੇ ਸੀਟਾਂ ਅੱਗੇ ਆਈਆਂ ਨੇ, ਇਹਨਾਂ ਤਿੰਨਾਂ ਦੇ ਵਿੱਚ ਮੈਂਬਰ ਪਾਰਲੀਮੈਂਟ ਪਹਿਲੀ ਸੀਟ ਤੋਂ khadoor sahib ਤੋਂ ਭਾਈ amritpal singh, ਦੂਜੀ ਸੀਟ ਸੰਗਰੂਰ ਤੋਂ ਸਿਮਰਨਜੀਤ ਸਿੰਘ ਮਾਨ ਤੇ ਤੀਜੀ ਸੀਟ ਫਰੀਦਕੋਟ ਤੋਂ ਭਾਈ ਸਰਬਜੀਤ ਸਿੰਘ ਖਾਲਸਾ ਮੈਂਬਰ ਪਾਰਲੀਮੈਂਟ ਬਣਦੇ ਨੇ। ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਲਗਾਤਾਰ ਨਜ਼ਰ ਬਣਾਈ ਰੱਖਾਂਗੇ ਤੇ ਕੱਲ ਇਸੇ ਸਮੇਂ ਇਸੇ ਚੈਨਲ ਤੇ ਮੈਂ ਫਿਰ ਤੋਂ ਤੁਹਾਡੇ ਹੋਵਾਂਗੀ ਮੁਖਾਤਿਬ ਤੇ ਕਰਾਂਗੀ ਤੁਹਾਡੀ ਗੱਲ, ਲੋਕ ਸਭਾ ਚੋਣਾਂ 2024 ਦੀ ਗੱਲ। ਜੇਕਰ ਇਹ ਪ੍ਰੋਗਰਾਮ ਤੁਹਾਨੂੰ ਚੰਗਾ ਲੱਗਦਾ ਏ ਤਾਂ ਟਿੱਪਣੀਆਂ ਦੇ ਸਮੇਤ ਦੱਸ ਦਿਆ ਕਰੋ। ਹੋਰ ਵੀ ਚੰਗਾ ਲੱਗਦਾ ਏ ਤਾਂ ਲਾਈਕ ਸ਼ੇਅਰ ਕਰਨਾ ਵੀ ਤੁਹਾਡੇ ਆਪਣੇ ਹੱਥ ਦੇ ਵਿੱਚ ਹੈ, ਤੁਹਾਡੇ ਆਪਣੇ ਹੱਥ ਦੇ ਵਿੱਚ ਮੋਬਾਈਲ ਫੋਨ ਆ, ਇਸ ਨੂੰ ਲਾਈਕ ਸ਼ੇਅਰ ਕਰਕੇ ਹੌਸਲਾ ਅਫਜ਼ਾਈ ਕਰ ਦਿਆ ਕਰੋ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।